ਦੋਸਤੋ ਸਤਿ ਸ੍ਰੀ ਅਕਾਲ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਭੋਜੀਆਂ ਖੜੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਤਿੰਨ ਵਹਿੜਾਂ ਵਿਕਾਊ ਆ ਸਰਦਾਰ ਜੋਗਿੰਦਰ ਸਿੰਘ ਹੁਣਾਂ ਦੇ ਕੋਲ। ਇੱਕ ਵਹਿੜ ਦਿਖਾ ਰਹੇ ਆ ਤੁਹਾਨੂੰ, ਦੂਜਾ ਸੂਆ ਵਹਿੜ ਆ ਤੇ 3 ਕੁ ਦਿਨ ਦਾ ਭਾਜੀ ਸਮਾਂ ਹੋ ਗਿਆ ਜੀ।
ਆ ਤਿੰਨ ਦਾ ਤੀਜਾ ਡੰਗ ਜੇ ਅੱਜ।
ਤੀਜਾ ਡੰਗ ਆ ਦੋਸਤੋ, ਤੇ ਇਸ ਵਕਤ ਬੋਲਾ ਤੁਸੀਂ ਦੱਸਿਆ 15 ਲੀਟਰ ਤੋਂ ਬਾਹਰ ਆ ਰਹੀ ਹੈ।
14 ਤੋਂ 15 ਕਿਲੋ ਬੋਲਾ ਜੀ।
14-15 ਕਿਲੋ ਦੋਸਤੋ ਬੋਲਾ, ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ, ਦੂਜਾ ਸੂਆ, ਵੱਛਾ ਮਗਰ ਆ। ਥੋੜਾ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਥਣ ਚਾਰੇ ਆ, ਬਾਕੀ ਥਣ ਗੋਲ ਬਹੁਤ ਵਧੀਆ ਮੋਟਾ ਥਣ ਲੱਗਾ ਤੇ ਚਵਾਈ ਵੀ ਬਿਲਕੁਲ ਬੰਬੇ ਪਾਸ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਬਾਕੀ ਆਹ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਥੋੜਾ ਸੂਸਵਾ ਦੇ ਵਿੱਚ ਆ ਪਸ਼ੂ, ਕਿਉਂਕਿ ਵੱਛਾ ਜਿਹੜਾ ਤੁਹਾਨੂੰ ਮਗਰ ਦਿਖਾਵਾਂਗੇ, ਵੱਛਾ ਵੀ ਪੂਰਾ ਡਬਲ ਦਿੱਤਾ ਕਰਮਾਂ ਵਾਲੀ ਨੇ। ਸੀਮਨ ਮੇਰੇ ਭਰਾ ਕੋਈ ਚੰਗੇ ਭਰਾ ਦਿੰਦੇ ਆ, ਬੱਚੇ ਪੂਰੇ ਡਬਲ ਆਉਂਦੇ ਆ ਵਹਿੜਾਂ ਦੇ ਬਿਲਕੁਲ ਪੇਟੋਂ, ਤੇ ਉਹਦੇ ਕਰਕੇ ਥੋੜਾ ਜਿਹਾ ਪਸ਼ੂ ਤਹਿ ਤੂ ਦੇ ਵਿੱਚ ਆਇਆ, ਠੀਕ ਆ। ਬਾਕੀ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਥਣ ਥੁਣ ਬਹੁਤ ਵਧੀਆ ਚੰਗਾ ਸਾਈਜ਼ ਤੇ ਡਿਮਾਂਡ ਰੇਟ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਆ। ਬਾਕੀ ਠੰਡੀ ਧੀਰੀ ਆ, ਕੋਈ ਸ਼ੂਕਰ ਜੀ ਨਹੀਂ, ਕੋਈ ਛਟਾਕਲ ਜੀ ਨਹੀਂ ਗੀ ਤੇ ਚਵਾਈ ਵੀ ਬਿਲਕੁਲ ਇੱਕ ਨੰਬਰ ਹੈ ਭਾਜੀ।
ਹਾਂ, ਇੱਕ ਨੰਬਰ ਹੈ ਜੀ।
ਤੇ ਇਹਦਾ ਮੁੱਲ ਭਾਜੀ ਲੈਣ ਦੇਣਾ ਚ ਕੀ ਕਰਤਾ ਜੀ?
ਲੈਣ ਦੇਣਾ ਆਪਾਂ 58,000 ਰੁਪਇਆ ਕੀਤਾ।
58,000 ਦੀ ਦੋਸਤੋ ਇਹ ਫਾਈਨਲ ਵੈੜ ਮਿਲ ਜੂਗੀ ਤੁਹਾਨੂੰ। ਵੈੜ ਇੱਕ ਗਾਂ ਤੁਹਾਨੂੰ ਦਿਖਾ ਰਹੇ ਆ, ਕੋਈ ਦੂਜਾ ਕੋਈ ਤੀਜਾ ਸੂਆ ਅੰਗ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ। ਭੋਜੀਆਂ ਪਿੰਡ ਸਰਦਾਰ ਜੋਗਿੰਦਰ ਸਿੰਘ ਹੁਣਾਂ ਦੇ ਘਰ ਖੜੇ ਆ। ਸੂਈ ਨੂੰ ਅੱਜ ਤਕਰੀਬਨ ਭਾਜੀ 12 ਕੁ ਦਿਨ ਹੋ ਗਏ ਆ।
12 ਕੁ ਦਿਨ, 11 12 ਦਿਨ ਇੱਥੇ ਕੀ ਆ।
11 12 ਕੁ ਦਿਨ ਹੋ ਗਏ ਆ ਤੇ ਇਸ ਵਕਤ ਇਹਦੇ ਥੱਲੇ ਦੁੱਧ 15 ਜੀ।
ਪੱਕਾ ਮਿਣਵਾ ਠੰਡਾ ਕਰਕੇ ਉਤਰਾ 16 17 ਵਾ।
ਲਓ ਜੀ, ਵੈਸੇ 16 17 ਦੋਸਤੋ, ਜਿਹੜਾ ਕਿਸੇ ਭਰਾ ਨੇ ਚਲੋ ਕਿਲੋ ਖੰਡ ਘੱਟ ਦੱਸਣਾ ਤੇ ਇੱਥੇ ਚੋਇਆਂ ਵੱਧ ਨਿਕਲੂਗਾ। 15 ਕਿਲੋ ਦੁੱਧ, ਮਗਰ ਵੱਛੀ ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ ਲਾਲ ਰੰਗ ਦੇ ਵਿੱਚ। ਬਾਕੀ ਥਣ ਵੇਖੋ ਕਰਮ ਵਾਲੇ ਨੂੰ, ਠੀਕ ਆ ਜੀ, ਥਣ ਬਹੁਤ ਸੋਹਣਾ ਲੱਗਾ, ਦੋਹਰਾ ਥਣ ਆ, ਕੋਈ ਭੂਰ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਦੂਰ ਨੇੜੇ ਤੱਕ। ਰੰਗ ਬਾਜ, ਤੀਜਾ ਸੂਆ, ਹਾਈਟ ਮੀਡੀਅਮ, ਲੇਵੇ ਅਡਰ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਤੇ ਬਿਲਕੁਲ ਮੁੱਲ ਸੂਤਰ ਜਿਹਾ, 55 58 60 ਡਿਮਾਂਡ ਕੁਛ ਵੀ, ਦੇਣੀ ਕਿੰਨੇ ਦੀ ਹੈ ਜੀ?
ਆਪਾਂ 51 ਦੀ, ਸੰਧੂ ਸਾਹਿਬ ਤੋਂ 51 ਦੀ ਕਹਤੀ, ਆਪਾਂ 51 ਦੀ ਦੇ ਦੇਣੀ।
ਲਓ ਜੀ, 52,000 ਦੀ ਅੱਜ ਫਾਈਨਲ ਮਿਲ ਜੂਗੀ। ਮਗਰ ਵੱਛੀ ਚੈੱਕ ਕਰਾ ਦਿੰਦੇ ਤੁਹਾਨੂੰ। ਆਹ ਮਗਰ ਬੱਚਾ ਜੇ, ਵੱਛੀ ਜੀ ਕਰਦੇ ਆ, ਝੁੰਗੀ ਵੈੜ ਦਿਖਾ ਰਹੇ ਆ, ਦੂਜਾ ਸੂਆ ਤੇ ਵਜਨ ਵਟਾ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਹਾਈਟ ਮੀਡੀਅਮ ਦੇ ਵਿੱਚ ਆ। ਤੇ ਇਹ ਭਾਜੀ ਸੂਆ ਦੂਜਾ ਓਰੀਜਨਲ ਹੀ ਸੂਣੀ?
ਰੀਨਲ ਦੂਜਾ।
ਤੇ ਸਮਾਂ ਲੈ ਜੂ ਅਜੇ ਦੋ ਚਾਰ?
ਇਹ ਦੋ ਲੈ ਜੇ, ਚਾਰ ਲੈ ਜੇ, ਇੰਨਾ ਖੜਦੀ ਆ।
ਲਓ ਜੀ, ਦੋ ਲੈ ਜੇ, 4 ਦਿਨ ਲੈ ਜੇ, ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਰਹੇ ਆ ਤੁਹਾਨੂੰ। ਅੱਗੋਂ ਸਟਾਰਟ ਹੁੰਦੀ ਹੈ ਧੁੰਨ ਤੋਂ ਤੇ ਬੈਕ ਸਾਈਡ ਲੇਵਾ ਕਰਮਾਂ ਵਾਲੀ ਲਾਊਗੀ, ਠੀਕ ਆ ਜੀ, ਦੋ ਚੌਂ ਦਿਨਾਂ ਦੇ ਵਿੱਚ। ਬਾਕੀ ਥਣ ਹੱਥੀ ਮੁੱਠੀ ਵਾਲਾ, ਕੋਈ ਵੱਧ ਨਹੀਂ ਕੋਈ ਘੱਟ ਨਹੀਂ। ਹਾਂ, ਪ੍ਰਭ ਤੋਰ ਦੇ ਗਾਂ ਨੂੰ ਇੱਕ ਵਾਰੀ ਲੰਬੀ ਆ ਚੈੱਕ ਕਰਾ ਦਿੰਦੇ ਆ। ਗੱਬਣ ਵੈੜ ਆ, ਵੈਸੇ ਗੱਬਣ ਇੱਕੋ ਇੱਕ ਨਗ ਆ ਅੱਜ, ਤਿੰਨ ਵੈੜਾਂ ਸੀ ਕੋਲ, ਠੀਕ ਆ ਜੀ, ਦੋ ਸੂਈਆਂ ਨੇ। ਬਾਕੀ ਸੂਈਆਂ ਬਾਰੇ ਡਿਟੇਲ ਕਿਸੇ ਭਰਾ ਨੇ ਲੈਣੀ ਹੈ ਤਾਂ 15 16 16 ਕਿਲੋ, ਇੱਕ ਥੱਲੇ 15 ਕਿਲੋ 14 ਕਿਲੋ ਬੌਲਾ ਹੀ ਆ, ਇੱਕ 15 16 16 ਕਿਲੋ ਦੁੱਧ ਤੇ ਚੱਲਣ ਡਈ ਆ। ਉਹਦੀ ਡਿਟੇਲ ਵੀ ਤੁਸੀਂ ਲੈ ਸਕਦੇ ਜੇ। ਇਹ ਗੱਬਣ ਦਿਖਾ ਰਹੇ ਆ ਝੁੰਗੀ ਤੁਹਾਨੂੰ, ਦੂਜਾ ਸੂਆ, ਵਜਨ ਵਟਾ ਤੁਹਾਡੇ ਸਾਹਮਣੇ ਆ, ਫੁੱਲ ਬਟਾ ਫੁੱਲ ਹੈਵੀ ਬਾਡੀ weight। ਆਪਾਂ ਬੁਲਡੋਜ਼ਰ ਦੇਣਾ ਕਿੰਨੇ ਦਾ?
ਤੁਹਾਨੂੰ ਆਖਿਆ ਵੀ ਮੁੱਲ ਤਾਂ 70 75 ਦੀ ਆ। ਤੇ ਤੁਸੀਂ ਆਖਿਆ ਵੀ ਕੁਛ ਛੋੜ ਛੱਡ, ਮੈਂ 65 ਤੋਂ ਹੈ 64 ਦੀ ਦੇ ਦਈਏ, ਮੈਂ 64 ਦੀ ਦੇ ਦਿਓ।
ਹਾਂਜੀ। ਲਓ ਜੀ, 64,000 ਦੀ।